ਧੰਨ ਧੰਨ ਮਾਤਾ ਮਧੁਰੀ ਬਾਈ ਤਉ ਜਾਇਆ ਮਨੀ ਰਾਮ ਪੂਤ ਸੁਪੁੱਤਾ, ਸਪੂਤ ਬੇਟਾ ਤਉ ਗਾਓ ਦਿਆਲ ਦਾਸ, ਜੀਤੇ ਜੀ ਦੇਗੇ ਉਬਾਲ ਦਿੱਤਾ। ਗੁਰੂ ਦੇ ਪਿਆਰੋ, ਜਿਉਂਦੇ ਜੀ ਉਬਲਦੇ ਦੇਗ ਦੇ ਵਿੱਚ ਉਬਾਲ ਦੇਣਾ ਕਿੱਡਾ ਕਹਿਰ ਸੀ। ਲੋਕ ਤਮਾਸ਼ਾ ਵੇਖ ਰਹੇ ਨੇ ਚਾਂਦਨੀ ਚੌਂਕ ਦੇ ਵਿੱਚ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕ ਪਿੰਜਰੇ ਵਿੱਚ ਬੰਦ ਕੀਤਾ ਹੋਇਆ ਹੈ। ਤੇ ਗੁਰੂ ਕੇ ਸਿੰਘ ਜਿਹੜੇ ਨੇ ਗੁਰੂ ਦੇ ਪਿਆਰਿਓ, ਰੱਤੀ ਭਰ ਵੀ ਡੋਲਦੇ ਨਹੀਂ। ਅੱਜ ਕੱਲ੍ਹ ਦੇ ਸਾਡੇ ਸਿੱਖਾਂ ਵਾਂਗ ਹਾਲ ਨਹੀਂ ਹੈ। ਉਹਨਾਂ ਨੇ ਗੁਰੂ ਤਾਈਂ ਭਰੋਸਾ ਬੰਦ ਰਹਿਣ ਵਾਲੇ ਸਿੱਖ ਸਨ ਉਹ। ਮੇਰਾ ਗੁਰੂ ਸਮਰੱਥ ਹੈ, ਮੈਂ ਗੁਰੂ ਤੋਂ ਕਦੇ ਬੇਮੁਖ ਨਹੀਂ ਹੋਣਾ। ਜੇ ਕੋ ਗੁਰੂ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਕਿਤੇ ਢੋਈ ਨਹੀਂ ਮਿਲਣੀ ਜੇ ਅਸੀਂ ਗੁਰੂ ਤੋਂ ਬੇਮੁਖ ਹੋ ਗਏ। ਅੱਜ ਉਹ ਗੱਲ ਸੋਚਦੇ ਹਾਂ ਭਲਾ ਅਸੀਂ, ਜੋ ਮਰਜ਼ੀ ਹੋ ਜਾਏ ਅਸੀਂ ਗੁਰੂ ਤੋਂ ਪਰੇ ਹੋ ਜਾਈਏ। ਪਰ ਮਹਾਰਾਜ ਜੀ ਕਹਿੰਦੇ ਹਨ ਗੁਰਬਾਣੀ ਦੇ ਵਿੱਚ, ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ, ਮੁਕਤੀ ਪਾ ਸਕਦਾ। ਫਿਰ ਕਹਿੰਦੇ ਜੇ ਗੁਰੂ ਦੇ ਚਰਨਾਂ ਵਿੱਚ ਆ ਕੇ ਸ਼ਬਦ ਨੂੰ ਸੁਣ ਲੈ, ਬਾਣੀ ਨੂੰ ਸੁਣ ਲੈ, ਗੁਰੂ ਪਾਸ ਸਾਧ ਸੰਗਤ ਕਰ ਲੈ, ਹਜੇ ਵੀ ਤੇਰਾ ਭਲਾ ਹੋ ਸਕਦਾ ਹੈ। ਇਸ ਧਰਮਵੀਰ ਨੇ, ਕਿਉਂਕਿ ਇਹ ਧਰਮਵੀਰ ਸਨ। ਹੁਣ ਦੇਖੋ ਵੀ ਮਾੜੇ ਮੋਟੇ ਕੋਈ ਮਰ ਗਿਆ ਤੇ ਅਗਲੇ ਕਹਿੰਦੇ ਵੀ ਇਹ ਤਾਂ ਜੀ ਧਰਮਵੀਰ ਹੈ ਜੀ, ਸ਼ਹੀਦ ਹੋ ਗਿਆ। ਜੇ ਕੋਈ ਗੱਡੀ ਥੱਲੇ ਆ ਕੇ ਮਰ ਗਿਆ, ਆਖਣਗੇ ਸ਼ਹੀਦ ਹੋ ਗਿਆ। ਜੇ ਟਰੱਕ ਥੱਲੇ ਆ ਕੇ ਮਰ ਗਿਆ, ਆਖਣਗੇ ਸ਼ਹੀਦ ਹੋ ਗਿਆ। ਸ਼ਹੀਦ ਐਂ ਥੋੜ੍ਹਾ ਹੋ ਜਾਂਦਾ। ਪੂਰਾ ਗੁਰਸਿੱਖ ਹੋਵੇ, ਸ਼ਹੀਦ ਹੋਣ ਵਾਸਤੇ ਪੂਰਾ ਗੁਰਸਿੱਖ ਹੋਵੇ, ਬਾਣੀ ਪੜ੍ਹਨ ਵਾਲਾ ਪੂਰਾ ਗੁਰਸਿੱਖ ਹੋਵੇ। ਬੇਮੁਖ ਬੰਦਾ ਕਦੇ ਸ਼ਹੀਦ ਨਹੀਂ ਹੋ ਸਕਦਾ। ਮਨਮੁਖ ਬੰਦਾ ਕਦੇ ਸ਼ਹੀਦ ਨਹੀਂ ਹੋ ਸਕਦਾ, ਗੁਰਮੁਖ ਬੰਦਾ ਸ਼ਹੀਦ ਹੋ ਸਕਦਾ ਹੈ। ਮਹਾਰਾਜ ਜੀ ਨੇ ਕਹਿ ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ। ਜਦੋਂ ਗੁਰੂ ਸਾਹਿਬ ਜੀ ਪ੍ਰਵਾਨ ਨਹੀਂ ਕਰਦੇ, ਲੋਕਾਂ ਨੇ ਸ਼ਹੀਦੀ ਕਰਾਰ ਦੇ ਦੇਣਾ। ਲੋਕ ਸ਼ਹੀਦ ਹੋ ਗਿਆ ਜੀ, ਮਨ ਮਨ ਬੀੜੀਆਂ ਫੂਕਦਾ ਰਿਹਾ, ਮਨ ਮਨ ਦਾਰੂ ਪੀਂਦਾ ਰਿਹਾ, ਮਰ ਗਿਆ, ਕਹਿੰਦੇ ਸ਼ਹੀਦ ਹੋ ਗਿਆ ਜੀ।
ਇਹ ਨਹੀਂ ਹੋ ਸਕਦਾ। ਜੇ ਲੋਕਾਂ ਨੇ ਕਹਿ ਤਾ ਤਾਂ ਸ਼ਹੀਦ ਹੋ ਗਿਆ, ਜਿੰਨਾ ਚਿਰ ਗੁਰੂ ਪ੍ਰਵਾਨ ਨਾ ਕਰੇ। ਗੁਰੂ ਪ੍ਰਵਾਨ ਕਰਦਾ ਹੈ ਤਾਂ ਸ਼ਹੀਦ ਹੈ। ਜੇ ਗੁਰੂ ਵੱਲ ਜਿਨ੍ਹਾਂ ਦਾ ਮੁਖ ਸੀ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਸੀ, ਗੁਰੂ ਦੀ ਬਾਣੀ ਨਾਲ ਪਿਆਰ ਸੀ, ਗੁਰੂ ਦੇ ਇਤਿਹਾਸ ਨਾਲ ਪਿਆਰ ਸੀ, ਮਰ ਜੀਵੜੇ ਉਹ ਬਣੇ। ਸਾਡੇ ਵਰਗੇ ਰੋਟੀਆਂ ਦੇ ਖਾਣ ਵਾਲੇ ਨਹੀਂ ਸ਼ਹੀਦ ਹੋ ਸਕਦੇ, ਰੋਟੀਆਂ ਖਾ ਕੇ ਗੱਲਾਂ ਕਰਨ ਵਾਲੇ ਸ਼ਹੀਦ ਨਹੀਂ ਹੋ ਸਕਦੇ। ਜਿਨ੍ਹਾਂ ਦੇ ਅੰਦਰ ਜਜ਼ਬਾਤ ਹੈ ਸਿੱਖੀ ਪ੍ਰਤੀ, ਆਪਣੇ ਧਰਮ ਪ੍ਰਤੀ, ਕਿਸੇ ਦੇ ਹੱਕ ਸੱਚ ਲਈ ਲੜਨਾ, ਆਪਣੇ ਆਪ ਨਿਸਾਵਰ ਹੋ ਜਾਣਾ, ਕਿਸੇ ਦੇ ਧਰਮ ਨੂੰ ਬਚਾ ਦੇਣਾ, ਇਹਨੂੰ ਕਹਿੰਦੇ ਨੇ ਸ਼ਹੀਦੀ। ਗੁਰੂ ਦੇ ਪਿਆਰਿਓ, ਇਸ ਧਰਮਵੀਰ ਨੇ ਇਸ ਘੋਰ ਦੁੱਖ ਨੂੰ ਤੁੱਛ ਕਰਕੇ ਜਾਣਿਆ। ਹੁਣ ਕਿਸੇ ਬੰਦੇ ਨੂੰ ਫੜ ਕੇ ਉਬਲਦੇ ਦੇਗ ਵਿੱਚ ਪਾ ਦੇਣਾ, ਲੋਕ ਕਹਿਣਗੇ ਇਹ ਤੂੰ ਬਈ ਘੋਰ ਪਾਪ ਕਿਉਂ ਕਰਦਾ? ਉਸ ਵਕਤ ਲੋਕਾਂ ਨੇ ਕਹਿਣਾ ਤਾਂ ਸੀ, ਪਰ ਉਦੋਂ ਕਹਿ ਨਹੀਂ ਸੀ ਸਕਦੇ ਬੇ ਜ਼ਾਲਮੋ, ਤੁਸੀਂ ਇਹ ਘੋਰ ਪਾਪ ਕਿਉਂ ਕੀਤਾ? ਕਿਉਂਕਿ ਉਹਨਾਂ ਦਾ ਮੂੰਹ ਬੰਦ ਕੀਤਾ ਹੋਇਆ ਸੀ। ਔਰੰਗਜ਼ੇਬ ਨੇ ਕਿਹਾ ਵੀ ਜਿਹੜਾ ਵੀ ਕੋਈ ਆਵਾਜ਼ ਉਠਾਏਗਾ ਉਹਦੀ ਜ਼ਬਾਨ ਖਿੱਚ ਦਿੱਤਾ ਜਾਏਗਾ। ਦੇਖੋ, ਕਿਸੇ ਦੀ ਆਵਾਜ਼ ਨਹੀਂ ਨਿਕਲੀ ਅਤੇ ਗੁਰਬਾਣੀ ਦਾ ਪਾਠ ਕਰਦੇ ਹੋਏ ਸ਼ਹੀਦੀ ਸ਼ਹਾਦਤ ਪ੍ਰਾਪਤ ਕਰ ਗਏ। ਉਬਲਦੇ ਦੇਗ ਦੇ ਵਿੱਚ ਜਦੋਂ ਬੈਠਣ ਲੱਗੇ ਨਾ, ਪਹਿਲਾਂ ਬਾਣੀ ਦਾ ਪਾਠ ਆਰੰਭ ਕੀਤਾ ਉਹਨਾਂ ਨੇ, ਗੁਰਬਾਣੀ। ਭਾਈ ਦਿਆਲਾ ਜੀ ਦੇ ਦੋ ਸਪੁੱਤਰ ਭਾਈ ਕਲਿਆਣਾ ਜੀ, 29 ਭਾਦੋ ਸੰਮਤ 1757 ਬਿਕਰਮੀ 1700 ਈਸਵੀ ਨੂੰ ਤਾਰਾਗੜ੍ਹ ਦੀ ਜੰਗ ਵਿੱਚ ਪਹਾੜੀ ਰਾਜਿਆਂ ਵਿਰੁੱਧ ਲੜਦੇ ਹੋਏ ਭਾਈ ਕਲਿਆਣਾ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਮਥੁਰਾ ਸਿੰਘ ਜੀ, ਭਾਈ ਕਲਿਆਣਾ ਸਿੰਘ ਜੀ, ਗੁਰੂ ਦੇ ਪਿਆਰਿਓ, ਇਹ ਵੀ ਗੁਰੂ ਦੇ ਲੇਖੇ ਲੱਗੇ, ਇਹਨਾਂ ਦੇ ਪੁੱਤਰ ਵੀ। ਭਾਈ ਦਿਆਲਾ ਜੀ ਦੇ ਦੋ ਪੁੱਤਰ ਜਿਹੜੇ ਨੇ ਉਹ ਵੀ ਗੁਰੂ ਦੇ ਲੇਖੇ ਲੱਗੇ। ਇਹਨਾਂ ਨੇ ਵੀ ਆਖਿਆ, ਸੱਚੇ ਪਾਤਸ਼ਾਹ, ਜਿਵੇਂ ਸਤਿਗੁਰੂ ਦੇ ਸਨਮੁਖ ਹੋ ਕੇ ਸਾਡੇ ਪਿਤਾ ਜੀ ਸ਼ਹੀਦ ਹੋਏ ਨੇ, ਅਸੀਂ ਵੀ ਇਸੇ ਤਰ੍ਹਾਂ ਸ਼ਹੀਦ ਹੋਣਾ ਹੈ।
ਜੱਗ ਦੇ ਵਿੱਚ ਆਏ ਆ ਤੇ ਕੁਰਬਾਨੀ ਦੇ ਚੱਲੀਏ। ਉਹਨਾਂ ਨੇ ਵੀ ਆਖਿਆ। ਤੇ ਗੁਰੂ ਦੇ ਪਿਆਰੋ, ਤਾਰਾਗੜ੍ਹ ਦੀ ਜੰਗ ਹੋਈ। ਆਨੰਦਪੁਰ ਸਾਹਿਬ ਦੇ ਵਿੱਚ ਹੀ ਤਾਰਾਗੜ੍ਹ ਹੈ, ਇੱਥੇ ਤਾਰਾਗੜ੍ਹ ਕਿਲ੍ਹਾ ਹੈ। ਅੱਜ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ ਤਾਰਾਗੜ੍ਹ। ਉਸ ਜੰਗ ਦੇ ਵਿੱਚ ਭਾਈ ਕਲਿਆਣਾ ਜੀ ਸ਼ਹੀਦ ਹੋਏ ਲੜਦੇ ਲੜਦੇ। ਭਾਈ ਮਥੁਰਾ ਸਿੰਘ 7 ਕੱਤਕ ਸੰਬਤ 1757 17 ਈਸਵੀ ਨੂੰ ਨਿਰਮੋਹਗੜ੍ਹ ਦੀ ਲੜਾਈ ਵਿੱਚ ਜੂਝ ਕੇ ਸ਼ਹੀਦ ਹੋ ਗਏ ਮਥੁਰਾ ਜੀ। ਭਾਈ ਦਿਆਲਾ ਜੀ ਦੇ ਘਰਾਣੇ ਦੀ ਸਿੱਖ ਪੰਥ ਵਿੱਚ ਮਹਾਨ ਦੇਣ ਹੈ। ਇਹਨੂੰ ਕਹਿੰਦੇ ਨੇ ਮਹਾਨ ਦੇਣ ਸਿੱਖੀ ਦੀ। ਇਹਨਾਂ ਦੇ ਪੁਰਖਿਆਂ ਨੇ ਗੁਰੂ ਦਰਬਾਰ ਵਿੱਚ ਮਹਾਨ ਸੇਵਾਵਾਂ ਕੀਤੀਆਂ। ਇਹਨਾਂ ਦੇ ਭਰਾ ਸ਼ਹੀਦ ਭਾਈ ਮਨੀ ਸਿੰਘ ਜੀ ਤਾਂ ਆਪਣੇ ਪੁੱਤਰਾਂ ਤੇ ਭਤੀਜਿਆਂ ਸਮੇਤ ਕਿੰਨੇ ਹੀ ਹੋਰ ਪਰਿਵਾਰਕ ਮੈਂਬਰਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸ਼ਹਾਦਤ ਪ੍ਰਾਪਤ ਕਰ ਗਏ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਸੰਗਰਾਮ ਦੀ ਜਿੱਥੇ ਵੀ ਗੱਲ ਚੱਲੇਗੀ ਨਾ ਗੁਰੂ ਦੇ ਪਿਆਰੇ, ਉੱਥੇ ਉਹਨਾਂ ਦੇ ਨਾਲ ਗੁਰੂ ਹਜ਼ੂਰੀ ਵਿੱਚ ਸੇਵਾਵਾਂ ਨਿਭਾਉਣ ਵਾਲੇ ਤੇ ਉਹਨਾਂ ਦੇ ਸਨਮੁਖ ਪਿਆਰਿਆਂ ਦੀ ਗੱਲ ਜ਼ਰੂਰ ਆਉਂਦੀ ਹੈ। ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਜਿਹੜੇ ਹਰ ਵੇਲੇ ਗੁਰੂ ਸਾਹਿਬ ਜੀ ਦੇ ਅੰਗ ਸੰਗ ਰਹਿੰਦੇ ਸਨ। ਸ਼ਹੀਦਾਂ ਦੀ ਗਾਥਾ ਵੀ ਚੱਲੇਗੀ। ਇਸ ਲਈ ਗੁਰੂ ਦੇ ਪਿਆਰਿਓ, ਇਸ 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਪਰ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਸਨਮੁਖ ਸ਼ਹਾਦਤ ਪ੍ਰਾਪਤ ਕਰਨ ਵਾਲੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਦੋਨੇ ਸਕੇ ਭਰਾ ਸਨ ਇਹ। ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਦੇ, ਸ਼ਹੀਦ ਭਾਈ ਮਨੀ ਸਿੰਘ ਜੀ ਦੇ ਭਰਾ ਸਨ। ਇਹ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੀਏ ਗੁਰੂ ਦੇ ਪਿਆਰਿਓ। ਬਾਅਦ ਦੇ ਵਿੱਚ ਜਿਹੜੇ ਸ਼ਹੀਦ ਹੋਏ ਨਾ ਦੇਸ਼ ਦੀ ਖਾਤਰ, ਬਾਅਦ ਦੇ ਵਿੱਚ ਹੋਏ ਨੇ ਇਹ। ਪਹਿਲੇ ਕੁਰਬਾਨੀਆਂ ਬੜੀਆਂ ਨੇ।
ਜਿਵੇਂ ਅੱਜ ਆਪਾਂ ਕਹਿੰਦੇ ਭਗਤ ਸਿੰਘ, ਊਧਮ ਸਿੰਘ, ਇਹ ਤਾਂ ਬਾਅਦ ਦੇ ਵਿੱਚ ਆਏ ਨੇ। ਇਹਨਾਂ ਨੇ ਇਤਿਹਾਸ ਨੂੰ ਪੜ੍ਹਿਆ ਤੇ ਇਹ ਵੀ ਕੁਰਬਾਨੀਆਂ ਦੇ ਗਏ ਦੇਸ਼ ਦੇ ਲਈ। ਇਹ ਕੁਰਬਾਨੀਆਂ ਦੇ ਗਏ ਜੇ ਇਹਨਾਂ ਨੇ ਇਤਿਹਾਸ ਨੂੰ ਪੜ੍ਹਿਆ। ਜੇ ਇਹ ਇਤਿਹਾਸ ਹੀ ਨਾ ਪੜ੍ਹਦੇ, ਕੁਰਬਾਨੀਆਂ ਕਿਵੇਂ ਦੇ ਜਾਂਦੇ ਦੇਸ਼ ਲਈ? ਇਹਨਾਂ ਨੇ ਪੜ੍ਹ ਪੜ੍ਹ ਕੇ ਕੁਰਬਾਨੀਆਂ ਦਿੱਤੀਆਂ ਗੁਰੂ ਦੇ ਪਿਆਰਿਓ, ਤਾਂ ਅੱਜ ਉਹਨਾਂ ਨੂੰ ਸ਼ਹੀਦ ਮੰਨਿਆ ਜਾਂਦਾ ਹੈ। ਚਾਹੇ ਉਹ ਕਿਵੇਂ ਵੀ ਸ਼ਹੀਦੀ ਪ੍ਰਾਪਤ ਕਰ ਗਏ ਗੁਰੂ ਦੇ ਪਿਆਰਿਓ, ਪਰ ਉਹ ਵੀ ਸ਼ਹੀਦੀਆਂ ਤਾਂ ਪ੍ਰਾਪਤ ਕਰ ਸਕੇ ਜੇ ਗੁਰੂ ਦੀ ਗਾਥਾ ਨੂੰ ਪੜ੍ਹ ਸੁਣ ਕੇ। ਜੇ ਗੁਰੂ ਦਾ ਇਤਿਹਾਸ ਹੀ ਨਾ ਪੜ੍ਹਦੇ, ਗੁਰੂ ਦੀ ਬਾਣੀ ਨਾ ਪੜ੍ਹਦੇ, ਤੇ ਉਹਨਾਂ ਦੇ ਅੰਦਰ ਵੀ ਤਾਕਤ ਨਹੀਂ ਸੀ ਆਉਣੀ। ਇਸ ਲਈ ਸਾਡੇ ਅੱਜ ਲੋੜ ਹੈ, ਆਪਣੇ ਬੱਚਿਆਂ ਨੂੰ ਸਿੱਖ ਬਣਾਓ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜੋ ਪਰੰਪਰਾ ਹੈ ਨਾ, ਇਹਨੂੰ ਪ੍ਰਚਲਿਤ ਰੱਖੋ। ਆਪਸ ਵਿੱਚ ਲੜੋ, ਲੜਾਈਆਂ ਨਾ ਕਰੋ, ਆਪਸ ਵਿੱਚ ਰਲ ਮਿਲ ਕੇ ਰਹੋ। ਜੇ ਤੁਸੀਂ ਏਕਤਾ ਦੇ ਵਿੱਚ ਰਹੋਗੇ, ਆਪਸ ਰਲ ਮਿਲ ਕੇ ਰਹੋਗੇ, ਉਹਦੇ ਵਿੱਚ ਬਲ ਹੈ। ਦੂਜੇ ਤਾਂ ਪਾੜਨ ਵਾਲੇ ਬਹੁਤ ਮਿਲ ਜਾਣਗੇ, ਜੋੜਨ ਵਾਲਾ ਕੋਈ ਨਹੀਂ ਮਿਲਦਾ। ਗੁਰੂ ਘਰ ਨਾਲ ਤੋੜਨ ਵਾਲੇ ਤੁਹਾਨੂੰ ਬਹੁਤ ਮਿਲ ਜਾਣਗੇ, ਸਿੱਖੀ ਨਾਲ ਤੋੜਨ ਵਾਲੇ ਬਹੁਤ ਮਿਲ ਜਾਣਗੇ। ਗੁਰੂ ਦੇ ਪਿਆਰਿਓ, ਨਸ਼ੇ ਖਵਾਉਣ ਵਾਲੇ ਤੁਹਾਨੂੰ ਹਰੇਕ ਥਾਂ ਤੇ ਮਿਲ ਜਾਣਗੇ, ਪਰ ਅੰਮ੍ਰਿਤ ਛਕਾਉਣ ਵਾਲੇ ਤੁਹਾਨੂੰ ਕੋਈ ਮਿਲਦਾ ਹੈ। ਘਰ ਘਰ ਦਾਰੂ ਦੀਆਂ ਬੋਤਲਾਂ ਪੁਜਾਉਣ ਵਾਲੇ ਤੁਹਾਨੂੰ ਮਿਲ ਜਾਣਗੇ, ਚਿੱਟੇ ਘਰ ਘਰ ਪੁਜਾਉਣ ਵਾਲੇ ਮਿਲ ਜਾਣਗੇ, ਤਮਾਕੂ ਬੀੜੀਆਂ ਵੇਚ ਕੇ ਵੇਚਣ ਵਾਲੇ ਮਿਲ ਜਾਣਗੇ। ਗੁਰੂ ਦੇ ਪਿਆਰਿਓ, ਘਰ ਘਰ ਠੇਕਾ ਚਲਾਉਣ ਵਾਲੇ ਮਿਲ ਜਾਣਗੇ, ਪਰ ਉਹਨਾਂ ਤੋਂ ਛੁਡਾਉਣ ਵਾਲਾ ਕੋਈ ਵਿਰਲਾ ਹੀ ਮਿਲਦਾ ਹੈ। ਉਹਨਾਂ ਦੇ ਜੀਵਨ ਦੇ ਵਿੱਚ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਪਾਇਆ, ਗੁਰੂ ਦੇ ਨਾਲ ਆਧਾਰ ਬਣਾਇਆ, ਉਹੀ ਗੁਰੂ ਦੀ ਗੱਲ ਕਰਕੇ ਉਹਨਾਂ ਨੂੰ ਛੁਡਾ ਸਕਦੇ ਨੇ, ਜੇ ਅਸੀਂ ਗੁਰੂ ਦੇ ਇਤਿਹਾਸ ਨਾਲ ਜੁੜੇ ਰਹਾਂਗੇ ਤਾਂ ਅਸੀਂ ਬਚੇ ਰਹਾਂਗੇ, ਨਹੀਂ ਤਾਂ ਸਾਨੂੰ ਮਾਰਨ ਵਾਲੇ ਬੜੇ ਆਏ, ਬੜੇ ਤੋੜਨ ਵਾਲੇ ਆਏ, ਲੜਾਈਆਂ ਪਾਉਣ ਵਾਲੇ ਆਏ, ਵਿਤਕਰਾ ਪਾਉਣ ਵਾਲੇ ਆਏ, ਪਰ ਇਹ ਹਰ ਵਕਤ ਗੁਰੂ ਦੇ ਪਿਆਰਿਓ ਜੁੜੇ ਰਹੇ ਨੇ ਤੇ ਜੁੜ ਕੇ ਰਹੋ, ਸਦਾ ਅਮਰ ਹੋ ਜਾਓਗੇ। ਗੁਰੂ ਕਿਰਪਾ ਕਰੇ। ਜਿੰਨੀਆਂ ਵਿਚਾਰਾਂ ਆਪ ਜੀ ਨੂੰ ਸਰਵਣ ਕਰਾਏ ਨੇ, ਗੁਰੂ ਦੇ ਪਿਆਰਿਓ ਹਿਰਦੇ ਵਿੱਚ ਧਾਰਨ ਕਰਕੇ ਕਮਾਈ ਕਰਿਓ, ਗੁਰੂ ਕਿਰਪਾ ਕਰਨਗੇ। ਹੋਈਆਂ ਬੇਅੰਤ ਭੁੱਲਾਂ ਦੀਆਂ ਖਿਮਾ ਗੁਰੂ ਬਖਸ਼ਣ ਯੋਗ, ਸਾਧ ਸੰਗਤ ਬਖਸ਼ਣ ਯੋਗ ਬਖਸ਼ ਦੇਣਾ। ਸਤਿਗੁਰੂ ਜੀ ਕਿਰਪਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।